ਤੇ ਜਿਸ ਸਮੇਂ ਸਟੇਜ ਤੇ, ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗੀ, ਸਟੇਜ ਤੋਂ ਆਵਾਜ਼ ਆਉਂਦੀ ਏ। ਆਵਾਜ਼ ਕੀ ਆਈ ਏ? ਪੁਰਜਾ। ਤੇ ਨਾਲ ਹੀ ਆਵਾਜ਼ ਆ ਗਈ ਏ ਪਟੋਲਾ। ਗੁਰੂ ਪਿਆਰ ਵਾਲਿਓ, ਅੱਜ ਸਾਡੇ ਹਾਲਾਤ ਨੇ, ਇਹ ਗੱਲਾਂ ਕਰਨੀਆਂ ਪੈਣਗੀਆਂ। ਮੇਰੀਆਂ ਮੇਰੇ ਵੀਰ ਕੁਰਸੀਆਂ ਤੇ ਬੈਠੇ ਨੇ ਨਾ, ਵੇਖ ਰਹੇ ਨੇ, ਇਧਰੋਂ ਆਵਾਜ਼ ਆਈ ਏ ਸਟੇਜ ਤੋਂ ਪੁਰਜਾ, ਤੇ ਮੇਰੇ ਵੀਰ ਫਟਾਫਟ ਉੱਠੇ ਨੇ, ਪਿਛਲੀ ਸਾਈਡ ਤੇ ਬੈਠੇ ਨੇ, ਇੱਕਦਮ ਉੱਠੇ। ਦੇਖਣ ਨੂੰ ਲੱਗਦਾ ਏ ਮੇਰੇ ਵੀਰਾਂ ਦੀ ਜ਼ਮੀਰ ਜਾਗੀ ਏ, ਕਿਉਂਕਿ ਅਸੀਂ ਉਹ ਆ ਜਿਹੜੇ ਦੂਸਰਿਆਂ ਦੀਆਂ ਬਹੂ ਬੇਟੀਆਂ ਨੂੰ ਛੁਡਾ ਕੇ ਘਰੋਂ ਘਰੀ ਪਹੁੰਚਾਉਂਦੇ ਰਹੇ ਸੀ। ਅਸੀਂ ਉਹਨਾਂ ਦੇ ਵਾਰਸ ਹਾਂ। ਵੇਖਣ ਨੂੰ ਲੱਗਦਾ ਏ, ਮਨ ਨੂੰ ਖੁਸ਼ੀ ਜੀ ਹੁੰਦੀ ਏ, ਮੇਰੇ ਵੀਰਾਂ ਦੀ ਜ਼ਮੀਰ ਜਾਗੀ ਏ। ਜਿਸ ਸਮੇਂ ਸਟੇਜ ਵੱਲ ਨੂੰ ਆ ਰਹੇ ਨੇ ਨਾ, ਇੱਕ ਵੀਰ ਨੇ ਤਾਂ ਪਿਸਟਲ ਵੀ ਕੱਢ ਲਿਆ। ਵੇਖਣ ਨੂੰ ਲੱਗਦਾ ਏ ਹੁਣ ਤਾਂ ਵੀਰ ਦੀ ਜ਼ਿਆਦਾ ਹੀ ਜ਼ਮੀਰ ਜਾਗ ਗਈ, ਭੈਣ ਨੂੰ ਗਾਲ ਕੱਢੀ ਏ। ਜਿਸ ਸਮੇਂ ਭੈਣ ਨੂੰ ਗਾਲ ਕੱਢੀ, ਲੱਗਦਾ ਏ ਵੀਰਾਂ ਦੀ ਬੜੀ ਜ਼ਮੀਰ ਜਾਗੀ, ਪਿਸਟਲ ਕੱਢ ਲਿਆ ਹੱਥ ਵਿੱਚ ਮੇਰੇ ਵੀਰ ਨੇ, ਲੱਗਦਾ ਏ ਆਰ ਪਾਰ ਦੀ ਲੜਾਈ ਹੋਵੇਗੀ। ਗੁਰੂ ਪਿਆਰ ਵਾਲਿਓ, ਦੂਸਰੇ ਵੀਰ ਨੇ ਹੱਥ ਵਿੱਚ ਪੈਸੇ ਕੱਢ ਲਏ। ਲੱਗਦਾ ਏ ਕਿ ਵੀਰ ਨਾ ਹਿਸਾਬ ਕਿਤਾਬ ਕਰਨ ਲੱਗਿਆ ਏ ਵੀ ਚੱਲ ਜਿਹੜਾ ਤੇਰਾ ਬਣਦਾ ਏ ਤੂੰ ਲੈ, ਇੱਥੋਂ ਦਫਾ ਹੋ। ਲੱਗਦਾ ਤਾਂ ਇਦਾਂ ਹੀ ਏ ਵੀ ਜਾ ਕੇ ਗਲਾਵੇਂ 'ਚ ਹੱਥ ਪਾਉਣਗੇ ਉਹਦੇ ਕਿ ਸਾਡੇ ਘਰੇ ਆ ਕੇ ਸਾਡੀਆਂ ਭੈਣਾਂ ਨੂੰ ਗਾਲਾਂ ਕੱਢ ਰਿਹਾ ਏ। ਪਰ ਗੁਰੂ ਪਿਆਰ ਵਾਲਿਓ, ਜਿਸ ਸਮੇਂ ਸਟੇਜ ਦੇ ਕੋਲੇ ਆਏ ਨੇ ਨਾ, ਵੇਖ ਕੇ ਹੈਰਾਨ ਹੋ ਗਏ। ਗੁਰੂ ਪਿਆਰ ਵਾਲਿਓ, ਜਿਹੜਾ ਪਿਸਟਲ ਵੀਰ ਨੇ ਕੱਢਿਆ ਸੀ ਨਾ, ਫੋਕੀ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ। ਤੇ ਪੈਸੇ ਕੱਢੇ ਸੀ, ਲੱਗਦਾ ਸੀ ਕਿ ਹਿਸਾਬ ਕਿਤਾਬ ਕਰਨਾ ਏ, ਤੇ ਵਾਰਨੇ ਸ਼ੁਰੂ ਕਰ ਦਿੱਤੇ। ਡੱਡੂ ਟਪੂਸੀਆਂ ਸ਼ੁਰੂ ਹੋ ਗਈਆਂ, ਸਾਡੀਆਂ ਜ਼ਮੀਰਾਂ ਮਰ ਗਈਆਂ, ਸਾਡੀਆਂ ਅਣਖਾਂ ਮਰ ਗਈਆਂ। ਇੰਨੇ ਨੂੰ ਮੇਰੀਆਂ ਭੈਣਾਂ ਨੇ ਵੇਖ ਲਿਆ। ਕੀ ਵੇਖਿਆ? ਕਿ ਵੀਰਾਂ ਨੇ ਤਾਂ ਡੱਡੂ ਟਪੂਸੀਆਂ ਸ਼ੁਰੂ ਕਰ ਦਿੱਤੀਆਂ। ਭੈਣਾਂ ਵੀ ਫਟਾਫਟ ਉੱਠੀਆਂ ਨੇ। ਲੱਗਦਾ ਏ ਉਹ ਭੈਣ ਜਿਹੜੀ ਮੂਹਰੇ ਆਉਂਦੀ ਏ ਨਾ, ਅੱਜ ਮਾਤਾ ਭਾਗ ਕੌਰ ਜੀ ਦੇ ਪੂਰਨਿਆਂ ਤੇ ਚੱਲੇਗੀ। ਲੱਗਦਾ ਏ ਆਪਣੇ ਵੀਰਾਂ ਦੀ ਜ਼ਮੀਰ ਨੂੰ ਹਲੂਣੇਗੀ, ਆਪਣੇ ਵੀਰਾਂ ਦੀ ਜ਼ਮੀਰ ਨੂੰ ਜਗਾ ਦੇਵੇਗੀ। ਵੇਖਣ ਨੂੰ ਤਾਂ ਇਦਾਂ ਹੀ ਲੱਗ ਰਿਹਾ ਏ। ਪਤਾ ਉਦੋਂ ਲੱਗਿਆ ਜਦੋਂ ਕਿਸੇ ਨੇ ਆ ਕੇ ਕਿਹਾ, ਭੈਣੇ ਆ ਚੁੰਨੀ ਚੱਕੀਂ ਥੱਲੇ ਡਿੱਗੀ ਪਈ ਆ। ਜੇ ਸ਼ਰਮ ਮੇਰੇ ਵੀਰਾਂ ਨੂੰ ਨਹੀਂ ਨਾ ਰਹੀ, ਭੈਣਾਂ ਨੂੰ ਵੀ ਨਹੀਂ ਰਹੀ। ਕੱਲੀ ਕਮੀ ਜ਼ਮੀਰਾਂ ਮੇਰੇ ਵੀਰਾਂ ਦੀਆਂ ਨਹੀਂ ਮਰੀਆਂ, ਨਾਲ ਸਾਡੀਆਂ ਵੀ ਮਰ ਗਈਆਂ। ਅਸੀਂ ਰੋਸਾ ਕਰਕੇ ਵਿਖਾ ਦਿੰਦੇ ਕਿ ਸਾਨੂੰ ਗਾਲਾਂ ਕੱਢਦੇ ਨੇ, ਅਸੀਂ ਨਹੀਂ ਨੱਚਣਾ। ਮਾਡਰਨ ਜ਼ਮਾਨਾ ਏ ਜੀ, ਮਾਡਰਨ ਜ਼ਮਾਨੇ ਦੀ ਆੜ ਲੈ ਲਈ। ਗੁਰੂ ਪਿਆਰ ਵਾਲੋ, ਸਾਡੀਆਂ ਚੁੰਨੀਆਂ ਕੋਈ ਹੋਰ ਦੱਸ ਰਿਹਾ ਏ ਕਿ ਪੈਰਾਂ ਵਿੱਚ ਰੁਲਦੀ ਏ। ਧੀ ਕਿਹਦੇ ਆ ਅਸੀਂ? ਬਾਜਾਂ ਵਾਲੇ ਪਿਤਾ ਦੇ। ਸ਼ਰਮ ਨਹੀਂ ਆਉਣੀ ਚਾਹੀਦੀ?
ਬੜੀ ਜਾਗਰੂਕਤਾ ਆ ਰਹੀ ਏ। ਗੁਰੂ ਪਿਆਰ ਵਾਲਿਓ, ਆਪਣੀਆਂ ਚੁੰਨੀਆਂ ਤੇ ਦਸਤਾਰਾਂ ਦੀ ਸੰਭਾਲ ਕਰੋ। ਅਸੀਂ ਵੀ ਰੋਸਾ ਕਰਕੇ ਵਿਖਾ ਦਿਆ ਕਰੀਏ, ਅਸੀਂ ਵੀ ਆਪਣੇ ਚਮਟੇ ਵੇਲਣੇ ਚੱਕ ਲਿਆ ਕਰੀਏ ਕਿ ਅਸੀਂ ਨਹੀਂ ਨੱਚਦੀਆਂ, ਇਹ ਤਾਂ ਸਾਨੂੰ ਗਾਲਾਂ ਕੱਢਦੇ ਨੇ। ਨਾ ਨਾ, ਜੇ ਮੇਰੇ ਵੀਰਾਂ ਨੂੰ ਸ਼ਰਮ ਨਹੀਂ ਰਹੀ, ਸ਼ਰਮ ਸਾਨੂੰ ਵੀ ਨਹੀਂ ਰਹੀ। ਵਾਰਸ ਅਸੀਂ ਕਲਗੀਧਰ ਪਿਤਾ ਦੇ ਆਂ, ਅਸੀਂ ਇੱਕ ਅਕਾਲ ਪੁਰਖ ਦੇ ਪੁਜਾਰੀ ਆਂ। ਪਰ ਹਾਲਾਤ ਕਿਹੋ ਜਿਹੇ ਹੋਏ, ਆਪਣੇ ਵਾਰਸਾਂ ਤੋਂ ਸਿੱਖਿਆ ਲੈਣੀ ਸੀ। ਅਸੀਂ ਉਹ ਆ ਜਿਨ੍ਹਾਂ ਨੂੰ ਆਵਾਜ਼ਾਂ ਪਈਆਂ ਸੀ, ਗਈ ਗਈ ਬੀਬੀ ਬਸਰੇ ਨੂੰ ਗਈ, ਮੋੜੀਂ ਬਾਬਾ ਡਾਂਗ ਵਾਲਿਆ ਸਰਦਾਰਾ, ਮੋੜੀਂ ਬਾਬਾ ਕੱਛ ਵਾਲਿਆ ਸਰਦਾਰਾ। ਕੱਲਾ ਡਾਂਗ ਵਾਲਾ ਕਿਉਂ ਨਹੀਂ ਕਹਿ ਕੇ ਰੁਕ ਗਏ? ਜਾਣਦੀਆਂ ਨੇ ਮੇਰੀਆਂ ਭੈਣਾਂ, ਡਾਂਗ ਵਾਲੇ ਦੇ ਹੱਥ ਵਿੱਚ ਪਾਵਰ ਹੈ, ਛੁਡਾ ਤਾਂ ਸਕਦਾ ਏ, ਪਰ ਭਰੋਸਾ ਨਹੀਂ ਕੀਤਾ ਜਾ ਸਕਦਾ, ਛੁਡਾ ਕੇ ਆਪਣੇ ਘਰੇ ਵੀ ਬਿਠਾ ਸਕਦਾ ਏ। ਕੀ ਭਰੋਸਾ ਕਰ ਸਕਦੀ ਆ? ਹਾਂ, ਪਰ ਕਛਹਿਰੇ ਵਾਲੇ ਤੇ ਪੂਰਨ ਭਰੋਸਾ ਏ, ਇਹ ਛੁਡਾਵੇਗਾ ਵੀ ਤੇ ਘਰੇ ਵੀ ਪਹੁੰਚਾ ਕੇ ਆਵੇਗਾ। ਪਰ ਅੱਜ ਦੇ ਹਾਲਾਤ ਕੀ ਕਹਿੰਦੇ ਨੇ? ਬਾਣਾ ਵੀ ਪਾਇਆ ਏ, ਕਿਰਪਾਨ ਵੀ ਉੱਤੋਂ ਦੀ ਪਾਈ ਏ, ਤੇ ਹੋ ਕੇ ਨਸ਼ੇ 'ਚ ਟੁੰਨ ਸਟੇਜਾਂ ਤੇ ਚੜ੍ਹਦੇ ਆ। ਕਿਹੜੀਆਂ ਤੇ? ਗੁਰਮਤੀਆਂ ਤੇ? ਨਾ ਨਾ, ਗੁਰੂ ਪਿਆਰ ਵਾਲੋ, ਜਿੱਥੇ ਆਰਕੈਸਟਰਾ ਨੱਚਦੀਆਂ ਨੇ ਨਾ, ਮਾਫ ਕਰਨਾ, ਇੱਥੇ ਗਾਤਰੇ ਪਾ ਕੇ ਵੀ ਚੜ੍ਹ ਜਾਂਦੇ ਨੇ, ਕਿਰਪਾਨਾਂ ਪਾ ਕੇ ਵੀ, ਜਿਹੜੇ ਅੰਮ੍ਰਿਤ ਛਕ ਕੇ ਵੀ ਨਿਗੁਰੇ ਰਹਿ ਜਾਂਦੇ ਨੇ। ਆਓ ਆਪਣੇ ਬਾਣੀ ਦੀ ਸੰਭਾਲ ਕਰੀਏ, ਇੱਕ ਓੰਕਾਰ ਇੱਕ ਅਕਾਲ ਪੁਰਖ ਦੇ ਪੁਜਾਰੀ ਬਣੀਏ, ਫਿਰ ਸੋਝੀ ਆਵੇਗੀ, ਵਿਵੇਕ ਬੁੱਧੀ ਆਵੇਗੀ, ਫਿਰ ਇਹ ਲੋਕ ਸੁਖੀਏ ਪਰਲੋਕ ਸੁਹੇਲੇ ਹੋ ਜਾਣਗੇ। ਗੁਰੂ ਪਿਆਰ ਵਾਲਿਓ, ਦਿੱਤਾ ਸਮਾਂ ਸਮਾਪਤ ਹੋ ਗਿਆ। ਵਿਚਾਰਾਂ ਕਰਦਿਆਂ ਤੋਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋ ਗਈਆਂ ਹੋਣਗੀਆਂ। ਗੁਰੂ ਤੇ ਗੁਰੂ ਦੀ ਪਿਆਰੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਦੇਹੋ ਅਸੀਸ, ਕਥਾ ਕਰਨ ਦੀ ਜਾਂਚ ਆ ਜਾਵੇ। ਪਿਆਰ ਤੇ ਸਤਿਕਾਰ ਨਾਲ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।